ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਅੱਜ ਬੱਚੇ ਛੱਡੇ ਵੇ ਆ ਆਪਣੇ ਤਿੰਨੇ। ਇੱਕ ਤਾਂ ਉਹ ਆਉਂਦਾ ਡੰਡੇ ਵਾਲਾ ਤੇ ਬਾਕੀ ਹਜੇ ਉੱਚੇ ਹੀ ਆ। ਤੇ ਆਹ ਜੋੜੀ ਹੈ ਨਵੀਂ ਜਿਹੜੀ ਇੱਥੇ ਪਾਈ ਵੀ ਹੈ ਜਾਲ 'ਚ, ਬਾਕੀ ਸਾਰੇ ਜਾਨਵਰ ਅੰਦਰ ਹੀ ਆ। ਇਹਨਾਂ ਨੂੰ ਦਾਣੇ ਮੈਂ ਪਾ ਗਿਆ ਸੀ। ਟਰੇ ਕੱਢ ਦਿੰਨੇ ਆਪਾਂ ਬਾਹਰ। ਤੇ ਆ ਲਓ ਬਈ, ਇੱਧਰ ਖਿਲਾਰ ਦਿੰਨੇ ਥੋੜੇ ਜਿਹੇ, ਥੋੜੇ ਜਿਹੇ ਇੱਥੇ। ਇੱਕ ਨਾ ਆਹ ਡਾਂਗ ਨਾ ਥੱਲੇ ਰੱਖਣੀ ਪੈਣੀ ਥੋੜੀ ਜਿਹੀ, ਬਿੱਲੀ ਦੀ ਸਰਵਿਸ ਕਰਨੀ ਆ ਆਪਾਂ। ਇੱਥੇ ਥੱਲੇ ਲੈ ਕੇ ਚੱਲਦੇ ਹਾਂ। ਬਾਕੀ ਸਭ ਤਾਂ ਲੋਟ ਆ ਕੰਮ। ਡੰਡਿਆਂ ਵਾਲਾ ਆਹ ਆਉਂਦਾ ਵੇ, ਕੱਲਾ ਹੀ ਆ ਮੇਰੇ ਹਿਸਾਬ ਨਾਲ। ਦੂਜੇ ਅੱਜ ਉਹ ਹੋਏ ਰਿਹਾ ਵਿੱਚ ਦਿਖਦਾ ਨਾ, ਦੂਜੇ ਦਿੰਦੇ ਨਹੀਂ ਨਾ ਢੱਡ ਟੋਰੀ ਵਾਲਾ ਤੇ ਨਾ ਪੱਲੇ ਵਾਲਾ। ਦੇਖਦੇ ਹਾਂ ਕੋਈ ਨਾ, ਕਰਦੇ ਇਹਨਾਂ ਦੀ ਵੇਟ, ਇਹਨੂੰ ਵੀ ਤਾੜਦੇ ਹਾਂ, ਤੁਹਾਨੂੰ ਦਿਖਾਉਂਦੇ। ਇੱਕ ਮਿੰਟ, ਮੈਂ ਕੁਰਸੀ ਚੱਕ ਲਿਆ ਮੈਂ ਇੱਥੇ। ਲਓ ਜੀ, ਆਪਾਂ ਨਾ ਇੱਥੇ ਥੱਲੇ ਆ ਕੇ ਬਹਿ ਗਏ ਸੀ। ਬੱਚੇ ਆ ਗਏ ਆ ਦੋ ਨੀਵੇਂ ਤੇ ਤੀਜਾ ਨਹੀਂ ਦਿਖਦਾ। ਤੇ ਦੋ ਤੁਹਾਨੂੰ ਮੈਂ ਦਿਖਾਉਣਾ ਵੀ ਆਉਂਦੇ ਇੱਧਰ ਨੂੰ, ਪਾਪੇ ਦੇ ਘਰ ਲਈ ਨੂੰ ਗਏ ਵੇ ਆ। ਬਾਕੀ ਉਹ ਤੇ ਵੀ ਨਿਗਾਹ ਰੱਖਦੇ ਆ, ਜਿਹੜਾ ਪੱਲੇ ਵਾਲਾ ਨਹੀਂ ਦਿਖਿਆ ਬੱਚਾ ਆਪਣਾ ਸੁਰਲੀ ਕਿੱਧਰ ਗਿਆ? ਕਮਾਲ ਹੋ ਗਈ, ਇਹ ਵੀ ਦੋਨੇ ਨਹੀਂ ਦੀਦੇ ਹੁਣ। ਉਹ ਤਾਂ ਨਹੀਂ ਆਉਂਦਾ ਤਾਂ ਕਿਸੇ ਦਾ, ਉਹ ਆਉਂਦਾ ਇੱਕ। ਮੌਸਮ ਵੀ ਖਰਾਬ ਹੋਈ ਆਵੇ ਹੈ। ਉਹ ਆ ਗਏ, ਉਹ ਜਾਂਦੇ, ਇਹ ਆਹ ਆ ਗਏ। ਤੇ ਟਾਈਮ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸਵੇਰੇ ਛੱਡੇ ਸੀ 8:15 ਹਨਾ, ਤੇ 1:20, 1:30 ਵੱਜ ਚੁੱਕਿਆ ਜਾਣੀ ਦਾ। ਆ ਜਾਂਦੇ ਆ। ਠੀਕ ਹੈ ਜੀ, 1:30 ਵੱਜ ਚੁੱਕਿਆ ਮੇਰੇ ਹਿਸਾਬ ਨਾਲ, ਹਜੇ ਨਹੀਂ ਬਹਿੰਦੇ। ਬਾਕੀ ਆਪਦੀ ਆਈ ਤੇ ਸ਼ਾਮ ਵੀ ਕਰ ਸਕਦੇ ਹਨਾ, ਆਪਾਂ ਤਾਂ ਨਿਗਾਹ 'ਚ ਹੀ ਬਹਿ ਸਕਦੇ ਹਾਂ। ਇਹਨਾਂ ਦੀ ਮਰਜ਼ੀ ਹੈ ਭਾਈ, ਜਦੋਂ ਮਰਜ਼ੀ ਆ ਕੇ ਬਹਿ ਜਾਣ। ਛਤਰੀ ਲੱਗੀ ਵੀ ਆ, ਪਰੇ ਜਾਲ ਲੱਗਿਆ, ਜਾਲ 'ਚ ਜੋੜਾ ਪਾਇਆ, ਨੀਵੀਂ ਛਤਰੀ ਵੀ ਲੱਗੀ ਵੀ ਆ। ਬਾਕੀ ਹੋਰ ਬੱਚਿਆਂ ਦੇ ਕੱਲ੍ਹ ਨੂੰ ਰੰਗ ਰੁੰਗ ਵਾਲੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ, ਹੋਰਾਂ ਦੇ ਲਾਵਾਂਗੇ ਆਪਾਂ, ਜਾਂ ਸੰਡੇ ਨੂੰ ਲਾਵਾਂਗੇ, ਉਦੋਂ ਨਾ ਹੋਊਗਾ, ਕੱਲ੍ਹ ਨੂੰ ਨਹੀਂ ਲਾਉਂਦੇ, ਉਹਨੂੰ ਛੁੱਟੀ ਹੋਊਗੀ ਨਾ ਫਿਰ ਲਾਵਾਂਗੇ।
ਤੇ ਸੁਰਲੀ ਆ ਜਾਵੇ, ਆ ਜਾਵੇ, ਕਿਤੇ ਇਹ ਨਾ ਹੋਵੇ ਅੱਜ ਸੁਰਲੀ ਜਰਾ ਗਾਇਬ ਹੋ ਜੇ। ਆਦੇ ਜਾਂਦੇ ਦੋਨੇ, ਡੰਡਿਆਂ ਵਾਲਾ ਤੇ ਢਿੱਡ ਟੌਰੀ ਵਾਲਾ। ਵੈਸੇ ਇੰਨੀ ਛੇਤੀ ਤਾਂ ਨਹੀਂ ਲਗੜ ਲੁਗੜ ਲਈ ਜਾਂਦਾ, ਕਿਉਂਕਿ ਉਹ ਥੋੜ੍ਹਾ ਚੰਟ ਵੀ ਤੇਜ਼ ਵੀ ਆ, ਫੁਰਤੀਲਾ, ਤਾਂ ਹੀ ਤੁਹਾਨੂੰ ਸੁਰਲੀ ਕਹੀਦਾ। ਮਿੰਟ 'ਚ ਹੀ ਸੁਰਲੀ ਵਾਂਗੂ ਹੱਥੋਂ ਨਿਕਲ ਜਾਂਦਾ। ਆਦੇ ਆ ਗਏ। ਬਾਕੀ ਜਿਹਦੇ ਕਰਮਾਂ 'ਚ ਦਾਣੇ ਆਪਣੇ ਕੋਲੋਂ ਲਿਖੇ ਉਹਨੇ ਖਾਈ ਜਾਣੇ, ਤੇ ਜਿਹਦੇ ਨਹੀਂ ਗੇ ਤੇ ਉਹਨੇ ਫਿਰ ਕਿਸੇ ਬਹਾਨੇ ਵੀ ਚਲਾ ਜਾਣਾ ਹੈ ਨਾ। ਭਲਾਂ ਦੀ ਬੱਚਾ ਮਰ ਜੇ, ਚਾਹੇ ਲਗੜ ਲੈ ਜੇ, ਚਾਹੇ ਕੁਛ ਹੋ ਜੇ। ਤੇ ਜਿਹਦੀ ਵਧੀ ਹੈ ਬਾਈ ਉਹ ਠੀਕ ਵੀ ਹੋ ਜਾਂਦੇ, ਜਿਵੇਂ ਕਿ ਤੁਸੀਂ ਆਪਣੀ ਹੱਡੀ ਵਾਲੀ ਕਬੂਤਰੀ ਦੇਖੀ ਵੀ ਆ ਹੈ ਨਾ। ਹੱਡੀ ਵਾਲੀ ਕਬੂਤਰੀ ਆਪਣੀ ਜਮਾਂ ਓਕੇ ਹੋ ਗਈ, ਦੇਖ ਲਓ। ਇੱਕ ਉਹ ਸੀ ਨਾਲ, ਇੱਕ ਉਹਦੇ ਵਿੰਗੀ ਕਬੂਤਰੀ ਸੀ, ਉਹ ਤਾਂ ਵਿਚਾਰੀ ਮਰ ਗਈ ਸੀ ਨਾ। ਇਹਦੀ ਵਧੀ ਦੀ ਗੱਲ ਹੈ, ਇਹਦੀ ਨਾ ਹੱਡੀ ਕਰਦ ਵਰਗੀ ਸੀ, ਕਰਦ ਵਰਗੀ, ਇੰਨੀ ਤਿੱਖੀ ਸੀਗੀ। ਤੇ ਉਹ ਉੱਥੇ ਜਿੱਥੇ ਪੌੜੀ ਹੈ ਨਾਰੀਅਲ ਜਿਹੇ ਪਏ ਸੁੱਕੇ, ਉੱਥੇ ਮੈਂ ਛੱਡਦਾ ਹੁੰਦਾ ਸੀ ਇਹਨਾਂ ਨੂੰ, ਤੇ ਉੱਥੇ ਰੋਟੀਆਂ ਸੁੱਟ ਦਿੰਦਾ ਹੁੰਦਾ ਸੀ, ਪਿੱਲੀ ਅੱਟ ਕੁੱਟ ਕੇ ਸੁੱਟ ਦਿੰਦਾ ਸੀ, ਖਾਈ ਜਾਂਦੇ ਰਹਿੰਦੇ ਸੀ, ਵਧੀਆ ਰਹਿੰਦੇ ਫਿੱਟ ਤੇ ਸੈੱਟ ਹੋ ਗਈ ਕਬੂਤਰੀ ਹੈ ਨਾ। ਲਓ ਜੀ, ਟਾਈਮ ਵੀ ਬਹੁਤ ਹੋ ਗਿਆ ਹਨਾ, ਤੇ ਕਬੂਤਰ ਆਪਣੇ ਦੂਜੇ ਦੋਨੇ ਬੱਚੇ ਆ ਗਏ ਆ ਲਗਭਗ 2 ਵਜੇ, ਕਿਉਂਕਿ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਸੀ, ਮੈਂ ਲਾਹ ਕੇ ਤਾੜਤੇ ਆ। ਤੇ ਸੁਰਲੀ ਆਪਣਾ ਅੱਜ ਵੀ ਨਹੀਂ ਆਇਆ, ਮਤਲਬ ਕਿ ਪਹਿਲਾਂ ਆਉਂਦਾ ਰਿਹਾ, ਕਹਿਣ ਤੋਂ ਭਾਵ ਅੱਜ ਨਹੀਂ ਆਇਆ। ਤੇ ਮੈਂ ਬਹੁਤ ਟਾਈਮ ਦਾ ਦੇਖੀ ਜਾਨਾ ਹਨਾ, ਦੂਰਬੀਨ ਵੀ ਦੇਖਿਆ ਪਰ ਨਹੀਂ ਦਿਖਿਆ। ਤੇ ਦੁਆ ਕਰਿਓ ਤੁਸੀਂ ਆ ਜਿਓ ਵੀ ਬੱਚਾ ਆਪਣਾ ਹਨਾ, ਨਹੀਂ ਅੱਗੇ ਵੀ ਦੋ ਤਿੰਨ ਬੱਚਿਆਂ ਦਾ ਨੁਕਸਾਨ ਹੋ ਗਿਆ। ਤੇ ਕੱਲ੍ਹ ਇੱਕ ਬੱਚੇ ਤੇ ਬਿੱਲੀ ਨੇ ਵੀ ਅਟੈਕ ਕਰਤਾ ਹਨਾ, ਬਚ ਗਿਆ ਤਾਂ ਨਹੀਂ ਉਹ ਵਿਚਾਰਾ, ਵਾਹਵਾ ਹੀ ਤਕੜਾ ਕਰਤਾ। ਤੇ ਸੁਰਲੀ ਆਪਣਾ ਵਾਪਸ ਆ ਜੇ, ਦੁਆ ਕਰਿਓ। ਮੈਨੂੰ ਤਾਂ ਲੱਗਦਾ ਉਹ ਵੀ ਗਾਂਹ ਲੰਘ ਗਿਆ ਕਿਤੇ ਜਾਂ ਲਗੜ ਲੈ ਗਿਆ ਉਹਨੂੰ ਵੀ, ਕੰਮ ਹੋ ਗਿਆ ਖਰਾਬ ਉਹਦਾ ਵੀ। ਔਖਾ ਯਾਰ, ਸਾਰੇ ਬੱਚੇ ਨਾ ਐਂ ਬਸ ਤੁਰੀ ਜਾਂਦੇ ਹੌਲੀ ਹੌਲੀ ਕਰਕੇ। ਪਹਿਲਾਂ ਦੋ ਉਹ ਗਏ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਬਲੈਕੀਏ ਦੀ ਮਾਂ ਗਈ, ਫਿਰ ਬਲੈਕੀਆ ਗਿਆ, ਫਿਰ ਦੋ ਬੱਚੇ ਇਕੱਠੇ ਗਏ ਹਨਾ, ਹੁਣ ਸੁਰਲੀ ਗਿਆ। ਜਦੋਂ ਦੀ ਉਹ ਕਬੂਤਰੀ ਕੱਢੀ ਵੱਡੀ ਨਿਕਲੀ ਹੈ ਨਾ ਆਪਣੀ ਖੁੱਡੇ ਚੋਂ ਹਨਾ, ਉਦੋਂ ਦਾ ਘਾਟਾ ਹੀ ਪਈ ਜਾਂਦਾ ਸਾਰੇ ਕਬੂਤਰਾਂ ਦਾ। ਤੇ ਬਾਕੀ ਆਪਾਂ ਜਿਹੜੇ ਹੋਰ ਬੱਚੇ ਬੁੱਚੇ ਹਨਾ ਉਹ ਲਾਵਾਂਗੇ ਹੁਣ, ਤੇ ਕੱਲ੍ਹ ਨੂੰ ਰੰਗ ਵਾਲੀ ਵੀਡੀਓ ਆ ਜੂਗੀ ਤੇ ਉਹ ਤੁਸੀਂ ਦੇਖਿਓ। ਜਿਹੜੇ ਬੱਚੇ ਵੱਡੇ ਹੋਏ ਵੇ ਉਹਨਾਂ ਦੇ ਰੰਗ ਲਾਵਾਂਗੇ ਹਨਾ। ਉਹ ਇੱਕ ਛਤਰੀ ਦੂਜੀ ਛਤਰੀ ਤੇ ਜਾਣ ਲੱਗ ਗਏ ਆ, ਤੇ ਉਹਨਾਂ ਨੂੰ ਫਿਰ ਛੱਡਿਆ ਕਰਾਂਗੇ ਆਪਾਂ ਖੁੱਲ੍ਹੇ ਛਤਰੀਆਂ ਤੇ। ਤੇ ਇੱਕ ਅੱਧਾ ਪੋਲ ਹੋਰ ਨਵਾਂ ਲਾਉਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਤੇ ਇਹ ਵੀਡੀਓ ਦਾ ਫਿਰ ਇੱਥੇ ਹੀ ਐਂਡ ਕਰ ਦਿੰਦੇ ਹਾਂ ਆਪਾਂ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਦੁਆ ਕਰਿਓ ਵੀ ਆਪਣਾ ਸੁਰਲੀ ਵਾਪਸ ਆ ਜੇ ਹਨਾ। ਮੈਨੂੰ ਤਾਂ ਨਹੀਂ ਲੱਗਦਾ ਵੈਸੇ ਆਊਗਾ, ਕਿਉਂਕਿ ਦੀਂਹਦਾ ਹੀ ਨਹੀਂ ਉੱਪਰ ਕੋਈ ਕਬੂਤਰ ਨਹੀਂ ਕੋਈ ਵੀ। ਬਹੁਤ ਟਾਈਮ ਦਾ ਮੈਂ ਦੇਖੀ ਜਾਣਾ, ਦੇਖੀ ਜਾਣਾ, ਕੋਈ ਨਹੀਂ ਗਾ। ਤੇ ਜਿਵੇਂ ਜਿਵੇਂ ਬੱਚੇ ਉਡਾਈ ਤੁਰੇ ਜਾਂਦੇ ਆ, ਇੱਕ ਇੱਕ ਬੱਚੇ ਦਾ ਘਾਟਾ ਪਈ ਜਾਂਦਾ ਹਨਾ, ਮਾੜੀ ਕਿਸਮਤ। ਚਲੋ ਕੋਈ ਚੱਕਰ ਨਹੀਂ, ਬਾਏ ਵੀ ਹੁਣ।